ਕਿ guru nanak ਸਾਹਿਬ ਕਰਤਾਰਪੁਰ ਜਿੰਨਾ ਚਿਰ ਰਹੇ ਤੇ ਇਹ ਬਾਬਾ ਬੁੱਢਾ ਜੀ ਫਿਰ ਨਿਰੰਤਰ guru nanak ਸਾਹਿਬ ਦੀ ਸੰਗਤ ਕਰਦੇ ਰਹੇ ਤੇ ਉਹਨਾਂ ਦੇ ਹੁਕਮ ਅਨੁਸਾਰ ਜਿਹੜੀ ਉਹ ਸੰਗਤਾਂ ਦੀ ਸੇਵਾ ਵੀ ਕਰਦੇ ਰਹੇ।
ਹੂੰ ਹੂੰ।
ਉੱਥੇ guru nanak ਸਾਹਿਬ ਨੇ ਫਿਰ ਇਹਨਾਂ ਨੂੰ ਦੇਖ ਕੇ, ਜਿਹੜੀ ਵੈਸੇ ਬਾਹਲੇ ਸਰੋਤ ਨਹੀਂ ਮਿਲਦੇ, ਇੰਨਾ ਜ਼ਰੂਰ ਆ ਵੀ ਇਹਨਾਂ ਨੇ ਜਿਹੜੀ ਵਿੱਦਿਆ ਵੀ ਗੁਰਮੁਖੀ ਪੜ੍ਹਨ ਦੀ ਸਿੱਖੀ ਜਾਂ ਬਾਣੀ ਦਾ ਅਧਿਐਨ ਕੀਤਾ, ਇਹ ਇਹਨਾਂ ਨੇ guru nanak ਕੋਲੋਂ ਉੱਥੇ ਕਰਤਾਰਪੁਰ ਹੀ ਕੀਤਾ।
ਜੀ।
guru nanak ਸਾਹਿਬ ਨੇ ਇਹਨਾਂ ਦੀ ਜਿਹੜੀ ਸੇਵਾ ਲਾਈ ਕਿ ਸੰਗਤਾਂ ਨੂੰ ਤੁਸੀਂ ਗੁਰਬਾਣੀ ਪੜ੍ਹਾਉਣੀ, ਤੇ ਉਚੇਚਾ ਨਾਲ ਲਾਈ ਸ਼ਸਤਰ ਵਿੱਦਿਆ ਦੀ, ਕਿਉਂਕਿ guru nanak ਸਾਹਿਬ ਨੇ ਸ਼ਸਤਰ ਨੂੰ ਪ੍ਰਧਾਨਗਾ ਪਹਿਲਾਂ ਹੀ ਦੇ ਦਿੱਤੀ ਸੀ।
ਹੂੰ ਹੂੰ।
ਉਹਨਾਂ ਦੀ ਬਾਣੀ 'ਚ ਵੀ ਆਉਂਦੇ ਆ ਕਿ ਮੂਰਖ ਗੰਢ ਪਵੇ ਮੂੰਹ ਮਾਰ, ਸ਼ਕਤੀ ਦੀ ਲੋੜ ਹੁੰਦੀ ਹੈ।
ਹੂੰ ਹੂੰ ਹੂੰ। ਜੀ ਜੀ।
ਤੇ guru nanak ਸਾਹਿਬ ਦਾ ਜੇ ਸਿਧਾਂਤ ਵੀ ਆਪਾਂ ਦੇਖਾਂਗੇ ਨਾ ਜਗਜੀਤ ਸਿੰਘ ਜੀ, ਜਦੋਂ ਉਹ ਬਾਬਰ ਨੂੰ ਜਾਬਰ ਕਹਿੰਦੇ ਆ, ਤੇ ਉੱਥੇ ਭਗਤੀ ਤੇ ਸ਼ਕਤੀ ਦੇ ਸੁਮੇਲ ਦਾ ਸਿਧਾਂਤਕ ਰੂਪ ਸਾਡੇ ਸਾਹਮਣੇ ਆ ਜਾਂਦਾ।
ਹੂੰ ਹੂੰ ਹੂੰ।
ਆਪਾਂ ਗੱਲ ਬਾਬਾ ਬੁੱਢਾ ਜੀ ਤੇ ਰੱਖੀਏ, guru nanak ਸਾਹਿਬ ਦੇ ਹੁਕਮ ਅਨੁਸਾਰ ਉਹ ਸੰਗਤਾਂ ਦੀ ਸੇਵਾ ਕਰਦੇ ਰਹੇ, ਸ਼ਸਤਰ ਵਿੱਦਿਆ ਵੀ ਦਿੰਦੇ ਰਹੇ, ਗੁਰਮੁਖੀ ਵੀ ਪੜ੍ਹਾਉਂਦੇ ਰਹੇ ਔਰ ਗੁਰਬਾਣੀ ਦਾ ਜਿੰਨਾ ਕੁ ਧਿਆਨ guru nanak ਸਾਹਿਬ ਜੀ ਕਰਾਉਂਦੇ, ਉਹ ਸੰਗਤਾਂ ਦੇ ਨਾਲ ਸਾਂਝਾ ਕਰਦੇ ਰਹੇ।
ਹੂੰ ਹੂੰ।
ਇਸ ਤੋਂ ਬਾਅਦ ਇਹ ਆ ਕਿ ਜਿਹੜੀ ਸੇਵਾ ਲੱਗੀ guru nanak ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ, ਗੁਰੂ ਅੰਗਦ ਸਾਹਿਬ ਦੇ ਸਮੇਂ ਵੀ ਬਾਬਾ ਬੁੱਢਾ ਜੀ ਨੇ ਜਿਹੜੀ ਵੀ ਸੇਵਾ ਗੁਰੂ ਅੰਗਦ ਸਾਹਿਬ ਨੇ ਲਾਈ, ਉਸ ਵੇਲੇ ਮੁੱਖ ਸੇਵਾ ਗੁਰੂ ਅੰਗਦ ਸਾਹਿਬ ਨੇ ਜਿਹੜੀ ਬਾਬਾ ਬੁੱਢਾ ਜੀ ਦੀ ਲਾਈ, ਉਹ ਵੀ ਇਹੀ ਸੀ, ਗੁਰਮੁਖੀ ਪੜ੍ਹਾਉਣੀ ਤੇ ਗੁਰਮੁਖੀ ਦੇ ਕਾਇਦੇ ਲਿਖਾਉਣੇ ਤੇ ਸੰਗਤਾਂ 'ਚ ਵੰਡਣੇ। ਇਸ ਕੰਮ ਵਿੱਚ ਵੀ ਬਾਬਾ ਬੁੱਢਾ ਜੀ ਨੇ ਬਹੁਤ ਵੱਡਾ ਯੋਗਦਾਨ ਪਾਇਆ।
ਜੀ।
ਤੀਸਰੇ ਪਾਤਸ਼ਾਹ ਦੇ ਵੇਲੇ ਵੀ ਬਾਬਾ ਬੁੱਢਾ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਬੌਲੀ ਦਾ ਟੱਕ ਲਵਾਉਂਦੇ ਆ ਵੀ ਜਿੱਥੇ ਊਚ ਨੀਚ ਜਿਹੜਾ ਛੂਤ ਛਾਤ ਦਾ ਭੇਦ ਮਿਟਾਉਣਾ, ਤੇ ਉਹ ਇਤਿਹਾਸ ਕਹਿੰਦਾ ਕਿ ਉਹ ਜਿਹੜਾ ਟੱਕ ਆ ਉਹ ਵੀ ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਕੋਲੋਂ ਲਗਵਾਇਆ।
ਹੂੰ ਹੂੰ ਹੂੰ। ਜੀ।
ਗੁਰੂ ਅਮਰਦਾਸ ਪਾਤਸ਼ਾਹ ਨੇ ਸਿੱਖੀ ਦੇ ਪ੍ਰਚਾਰ ਲਈ ਜਦੋਂ 22 ਮੰਜੀਆਂ ਸਥਾਪਿਤ ਕੀਤੀਆਂ, ਉਦੋਂ ਅਕਬਰ ਨੇ ਮੁਲਕ ਨੂੰ 22 ਪ੍ਰਾਂਤਾਂ 'ਚ ਵੰਡਿਆ ਸੀ ਤੇ 22 ਹੀ ਮੰਜੀਆਂ ਜਿਹੜੀਆਂ ਤੀਸਰੇ ਪਾਤਸ਼ਾਹ ਨੇ ਸਥਾਪਿਤ ਕੀਤੀਆਂ 22 ਪ੍ਰਾਂਤਾਂ 'ਚ, ਉਹਨਾਂ ਮੰਜੀਆਂ ਦਾ ਮੁੱਖ ਪ੍ਰਬੰਧਕ ਜਿਹੜਾ ਬਣਾਇਆ ਗਿਆ ਉਹ ਵੀ ਬਾਬਾ ਬੁੱਢਾ ਜੀ ਨੂੰ ਬਣਾਇਆ ਗਿਆ।
ਹੂੰ ਹੂੰ। ਜੀ ਜੀ।
ਨਾਲ ਦੀ ਨਾਲ ਚੱਲਦੇ ਆ, ਅਸੀਂ ਸਿਰਫ ਹਾਜ਼ਰੀ ਲਾਉਣੀ ਹੈ।
ਹੂੰ ਹੂੰ ਹੂੰ।
ਚੌਥੇ ਪਾਤਸ਼ਾਹ ਦੇ ਵੇਲੇ ਵੀ ਬਾਬਾ ਬੁੱਢਾ ਜੀ ਦੀ ਮੁੱਖ ਸੇਵਾ ਜਦੋਂ ਅੰਮ੍ਰਿਤ ਸਰੋਵਰ ਦੀ ਖੁਦਾਈ ਹੁੰਦੀ ਹੈ, ਤਾਂ ਅੱਜ ਵੀ ਪਰਿਕਰਮਾ 'ਚ ਆਪਾਂ ਨੂੰ ਮਿਲ ਜਾਂਦੀ ਬਾਬਾ ਬੁੱਢਾ ਜੀ ਦੀ ਬੇਰ, ਜਿੱਥੇ ਬਹਿ ਕੇ ਉਹ ਸੇਵਾ ਕਰਾਉਂਦੇ ਰਹੇ।
ਹੂੰ ਹੂੰ।
ਚੌਥੀ ਪਾਤਸ਼ਾਹੀ ਦੇ ਵੇਲੇ ਵੀ ਉਹਨਾਂ ਨੇ guru nanak ਦੇ ਮਿਸ਼ਨ ਨੂੰ ਅੱਗੇ ਤੋਰਨ ਲਈ ਉਹਨਾਂ ਦੇ ਨਾਲ ਰਲ ਕੇ ਵੀ ਚੌਥੇ ਪਾਤਸ਼ਾਹ ਦੇ ਨਾਲ ਵੀ ਜਿਹੜੀ ਵੀ ਉਹ ਸੇਵਾ ਕਹਿੰਦੇ, ਉਹ ਸੇਵਾ ਜਿਹੜੀ ਹੈ ਬਾਬਾ ਬੁੱਢਾ ਜੀ ਨਾਲ ਨਿਭਾਉਂਦੇ ਰਹੇ।